ਸੁਖੀ, ਤੇਰੀ ਦਾਦੀ ਦਾ ਕੀ ਹਾਲ ਆ ਹੁਣ?
ਹਾਲ ਤਾਂ ਪਰਮਾਤਮਾ ਹੀ ਜਾਣਦਾ।
ਕਿਉਂ?
ਗੁਜ਼ਰ ਗਏ ਦਾਦੀ।
ਹੈ, ਥੋੜੇ ਦਿਨ ਪਹਿਲਾਂ ਕਹਿੰਦਾ ਸੀ ਮੈਂ ਦਾਦੀ ਮੇਰੀ ਠੀਕ ਹੋ ਗਈ।
ਉਹ ਥੋੜੇ ਦਿਨ ਪਹਿਲਾਂ ਨੈੱਟ ਵੀ ਬੰਦ ਹੋ ਗਿਆ ਸੀ, ਸਦਮਾ ਲੱਗ ਗਿਆ, ਰੀਲ ਨਹੀਂ ਚੱਲੀ।
ਹੈ?
ਹਾਂ।
ਮੈਂ ਮਰ ਜਾ।
ਮੁੜ ਕੇ ਦਾਦੀ ਨਹੀਂ ਚੱਲੀ।
ਤੇਰੀ ਦਾਦੀ ਨੈਟ ਨਾਲ ਚੱਲਦੀ ਸੀ। ਹੈ? ਚੱਲ ਕੋਈ ਨਾ, ਮੈਨੂੰ ਪਤਾ ਤੈਨੂੰ ਦੁੱਖ ਲੱਗਿਆ। ਵੈਸੇ ਉਹ ਸੋਖਣ ਸੋਚਣ ਵਾਲੀ ਗੱਲ ਆ ਹਨਾ, ਜੇ ਦੁਨੀਆ ਨੈਟ ਨਾਲ ਚੱਲਦੀ ਹੁੰਦੀ ਫੇਰ, ਜਿਵੇਂ ਹਰ ਬੰਦਾ ਨੈਟ ਨਾਲ ਚੱਲਦਾ, ਜਿਵੇਂ ਫੋਨ ਚੱਲਦਾ, ਫੇਰ ਕੀ ਹੁੰਦਾ?
ਹਾਂ। ਫਿਰ ਐ ਮੰਨ ਲਾ ਪਟਿਆਲੇ 'ਚ, ਫਿਰ ਪਟਿਆਲਾ, ਸੰਗਰੂਰ, ਆਹ ਦੋ ਬੈਲਟਾਂ 'ਚ ਲਾਸ਼ਾਂ ਹੀ ਲਾਸ਼ਾਂ ਹੋਣੀਆਂ ਸੀ।
ਵੀ ਜਿਵੇਂ ਹੁਣ ਕਈ ਦਿਨਾਂ ਤੋਂ ਨੈਟ ਬੰਦ ਆ। ਹਾਂ। ਮੈਂ ਪਟਿਆਲੇ 'ਚ ਤਾਂ ਚੱਲਦਾ ਨੈਟ।
ਅੱਧੇ ਤਾਂ ਮਰਦੇ, ਪੁਲਾਂ 'ਚ ਤਾਂ ਬੰਦ ਹੋ ਜਾਂਦਾ ਕਿ।
ਅੱਧੇ ਕਿਵੇਂ ਮਰ ਜਾਂਦੇ? ਅੱਛਾ, ਸਹੀ ਗੱਲ ਆ ਨਾ ਜੀ, ਨੈਟ ਨਾਲ ਚੱਲਦੇ ਹੁੰਦੇ ਬੰਦੇ, ਅੱਧੇ ਬੰਦੇ ਤਾਂ ਮਰ ਜਾਂਦੇ ਜਿਨ੍ਹਾਂ ਦਾ ਚੱਲਦਾ ਨਹੀਂ।
ਹਾਂ। ਉਹ ਇੱਕ ਗੱਲ ਤਾਂ ਹੈਗੀ ਆ, ਰਿਸ਼ਤੇਦਾਰਾਂ ਦਾ ਸੁੱਖ ਹੋ ਗਿਆ ਹਨਾ। ਮੇਰੇ ਸਾਲੇ ਆਉਂਦੇ, ਆਉਣ ਸਾਰ ਮਾੜਾ ਜਿਹਾ ਪੁੱਛਦੇ, ਹੋਰ ਭੂਆ ਠੀਕ ਆ?
ਉਹ ਕਿਵੇਂ? ਹਾਂ,
ਬਸ ਇਹ ਤੋਂ ਬਾਅਦ ਹੁਣ ਸਾਰਾ ਘਰ ਦਾ ਭੇਤ ਲੈ ਲੈਂਦੇ। ਓਏ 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 ਯਾਰ ਇੱਕ, ਹਾਂ,
ਇਹ ਗੱਲ ਤਾਂ ਤੇਰੀ ਸਹੀ ਆ। ਸੁੱਖੇ, ਕੱਲ ਸਾਡੇ ਆਏ ਰਿਸ਼ਤੇਦਾਰ, ਜਦੋਂ ਪਹਿਲਾਂ ਫੋਨ ਦੇ ਆਉਂਦੇ ਸੀ, ਆਉਂਦੇ ਹੀ ਫੋਨ ਤੇ ਲੱਗ ਜਾਂਦੇ।
ਉਹ ਇੱਕ ਇੱਕ ਸੁੱਖ ਜਿਹਾ ਤਾਂ ਹੋ,
ਹੈ, ਕੱਲ ਆਉਂਦੇ ਹੀ ਪਹਿਲਾਂ ਫੋਨ ਸਾਈਡ ਤੇ ਰੱਖੇ, ਪਹਿਲਾਂ ਕਹਿੰਦੇ ਲਿਆ ਭਾਈ ਥੱਕ ਗਏ, ਚਾਹ ਪਾਣੀ ਪਿਲਾ ਦਿਓ।
ਸੁਰਤ ਆਈ ਪਈ ਆ ਰਿਸ਼ਤੇਦਾਰਾਂ ਨੂੰ।
ਹਾਂ, ਸੁਰਤਾਈ ਵੀ ਆ ਪੂਰੀ।
ਉਹ ਇੱਕ ਸੁੱਖ ਤਾਂ ਹੋ ਗਿਆ ਮੇਰੇ ਸਾਲੇ।
ਇੱਕ ਗੱਲ ਹੋਰ, ਪਹਿਲਾਂ ਤੂੰ ਬਾਅਦ ਚ ਬੋਲੀ।
ਯਾਰ ਮੈਨੂੰ ਤਾਂ ਤੂੰ ਬੋਲਣ, ਮੈਂ ਤਾਂ ਜਾਣਾ ਫਿਰ। ਹਾਂ,
ਕਿ ਪਹਿਲਾਂ ਜੇ ਕਿਸੇ ਰਿਸ਼ਤੇਦਾਰ ਨੇ ਪੈਸੇ ਮੰਗਣੇ ਹੁੰਦੇ ਸੀ, ਠਾ ਦੇ ਕੇ ਫੋਨ ਮਿਲਾ ਦਿੰਦਾ ਸੀ, ਹੈਲੋ ਇੰਨੇ ਪੈਸਿਆਂ ਦੀ ਲੋੜ ਆ। ਲੈ ਹੁਣ ਘਰ ਮੰਗਣ ਆਉਣਾ ਪੈਂਦਾ।
ਸਹੀ ਗੱਲ ਆ, ਨਾਲੇ ਮੇਰੇ ਸਾਲੇ ਬੇਇੱਜ਼ਤੀ ਕਰਾਉਂਦੇ ਨੇ।
ਹੋਰ ਬੇਇੱਜ਼ਤੀ ਹੁੰਦੀ ਆ, ਆਂਦੇ ਨਹੀਂ ਹੈਗੇ ਡਰਦੇ ਮਾਰੇ।
ਹਾਂ ਹਾਂ।
ਚੌਥੇ ਦਿਨ ਫੋਨ ਖੜਕਾ ਦਿੰਦੇ ਸੀ, ਪੈਸੇ ਦੇ ਦਿਓ। ਹਾਂ, ਹੁਣ ਦੱਸ ਕੀ ਕਹਿਣਾ?
ਮੈਂ ਤਾਂ ਐਂ ਕਹਿੰਦਾ ਸੀ ਤੈਨੂੰ, ਮੈਂ ਕਿਹਾ ਪਹਿਲਾਂ ਰਿਸ਼ਤੇਦਾਰ ਜਿਵੇਂ ਤੂੰ ਕਹਿਣੀ ਆ ਵੀ ਐਂ ਫੋਨ 'ਚ ਲੱਗੇ ਰਹਿੰਦੇ, ਹੁਣ ਵਿਚਾਰਿਆਂ ਕੋਲੇ ਨੈੱਟ ਚੱਲਦਾ ਨਹੀਂ, ਸਾਰਾ ਭੇਤ ਦੇ ਜਾਂਦੇ ਨਾ ਘਰ ਦੇ ਭੋਲੇ ਪੰਛੀ ਵੀ ਸਾਡੇ ਆ, ਸਾਡੇ ਆ, ਸਾਡੇ ਆ।
ਆਹੋ, ਜਦ ਤੱਕ ਬੈਠੇ ਰਹਿੰਦੇ ਆ, ਚੁੱਪ ਹੀ ਨਹੀਂ ਹੁੰਦੇ ਬੋਲਣ ਤੋਂ।
ਚੱਲ ਵਧੀਆ ਹੋਇਆ।
ਲੈ ਜਿੱਦਣ ਦਾ ਨੈਟ ਨਹੀਂ ਚੱਲਿਆ, ਜਿਹੜੇ ਰੀਲਾਂ ਬਣਾਉਂਦੇ ਆ ਕਈ ਹਨਾ, ਉਹ ਇੱਕ ਬੀਬੀ ਜੀ ਨਹੀਂ ਚੱਲਦੀ ਹੈਗੀ ਕੋਕੇ ਵਾਲੀ ਹਨਾ, ਜਿਹੜੀ ਵਾਲੇ ਵਿਚਾਰੀ ਦਾ ਬੁਰਾ ਹਾਲ ਆ।
ਹਾਂ ਹਾਂ, ਉਹ ਉਹਦੇ ਤਾਂ ਵਿਚਾਰੇ ਕੋਕੇ ਨੂੰ ਵੀ ਜਰ ਲੱਗ ਗਈ ਹੋਊ ਹਨਾ। ਹਨਾ, ਉਹ ਤਾਂ ਹਿੱਲਦੇ ਨਹੀਂ ਹੁਣ।
ਮੈਨੂੰ ਤਾਂ ਆਪ ਇੰਨੀ, ਪਰ ਬਣਾਉਂਦੀ ਬਹੁਤ ਸੋਹਣੀਆਂ ਰੀਲਾਂ ਬਾਈ।
ਹਾਂ, ਬਹੁਤ ਵਧੀਆ ਕੰਮ ਆ।
ਹਾਂ, ਬਹੁਤ ਸੋਹਣੀ ਲੱਗਦੀ ਆ ਮੈਨੂੰ ਤਾਂ, ਬਾਹਲੀਆਂ ਸੋਹਣੀਆਂ ਰੀਲਾਂ ਹੁੰਦੀਆਂ।
ਇਹ ਤਾਂ ਹੈ।
ਹੋਰ
ਤੇਰੇ ਕੋਕਾ ਨਹੀਂ ਪਾਇਆ ਤੈਨੂੰ ਤਾਂ ਵਧੀਆ ਲੱਗਦੀ ਹੈ ਹਨਾ।
ਨਾ ਨਾ, ਵਧੀਆ ਬਣਾਉਂਦੀ ਆ ਰੀਲਾਂ।
ਵਧੀਆ ਵਾ, ਵਧੀਆ।
ਹੋਰ ਸੁਣਾ, ਤੇਰੇ ਗਵਾਂਢੀਆਂ ਤੇ ਚੱਲਦਾ ਨੈਟ?
ਹੋਰ ਵਧੀਆ। ਹਾਂ, ਤਾਂ ਹੀ ਤਾਂ ਮੈਂ ਆਉਂਦਾ ਨਹੀਂ ਉਹਨਾਂ ਦੇ ਘਰੋਂ ਚਾਰ ਚਾਰ ਦਿਨ।
ਸੁੱਖੀ ਆ ਬੈਠਾ, ਕੀ ਹੋ ਗਿਆ? ਠੀਕ ਆ ਘਰ ਸਾਰੇ?
ਦਾਦੀ ਜੀ ਗੁਜ਼ਰ ਗਏ ਯਾਰ।
ਓਹੋ, ਪਰਸੋਂ ਚੌਥੇ ਤਾਂ ਤੂੰ ਕਹਿੰਦਾ ਸੀ ਮੇਰੀ ਦਾਦੀ ਠੀਕ ਆ।
ਠੀਕ ਤਾਂ ਹੈਗੇ ਸੀ।
ਹਾਂ।
ਪਰਸੋਂ ਚੌਥੇ ਦੀ ਨੈੱਟ ਖੜਿਆ।
ਸਦਮਾ ਲੱਗ ਗਿਆ, ਰੀਲ ਨਹੀਂ ਚੱਲੀ ਉਹਨਾਂ ਦੀ।
ਲਾ ਚੱਲ। ਹੂੰ।
ਹਾਂਜੀ ਬੱਬਲ ਜੀ, ਮੈਂ ਸੁਣਿਆ ਨੈੱਟ ਬੰਦ ਹੋ ਗਏ।
ਹਾਂਜੀ। ਸੁਣਿਆ ਨਹੀਂ ਜੀ, ਸੱਚੀ ਹੋਇਆ ਪਿਆ।
ਪੱਕੀ ਗੱਲ ਆ?
ਹਾਂਜੀ।
ਫਿਰ ਮੂੰਹ ਜਾ ਕੇ ਉੱਡਿਆ ਪਿਆ ਤੇਰਾ।
ਮੇਰਾ ਮੂੰਹ ਤਾਂ ਉੱਡਿਆ ਹੋਇਆ, ਵਿਚਾਰੇ ਲੋਕਾਂ ਦਾ ਨੈਟ ਨਹੀਂ ਚੱਲ ਰਿਹਾ। ਮੈਨੂੰ ਹਮਦਰਦੀ ਹੈ ਉਹਨਾਂ ਦੇ ਨਾਲ ਜਿਨ੍ਹਾਂ ਦਾ ਚੱਲਦਾ ਨਹੀਂ।
ਅੱਛਾ ਜੀ, ਤੁਹਾਡੇ ਕੋਲੇ ਚੱਲਦਾ?
ਮੇਰੇ ਕੋਲ ਹਾਂ ਚਲੀ ਜਾਂਦਾ, ਮੇਰੇ ਘਰ ਤਾਂ ਜਾ ਕੇ ਚੱਲਦਾ ਜੀ।
ਅੱਛਾ,
ਹਾਂ, ਮੇਰੇ ਕੋਲ ਤਾਂ ਚੱਲ ਰਿਹਾ, ਪਰ ਵਿਚਾਰਿਆਂ ਕੋਲ ਜਿਨ੍ਹਾਂ ਕੋਲ ਨਹੀਂ ਚੱਲ ਰਿਹਾ ਹਨਾ, ਉਹਨਾਂ ਦਾ ਮੈਨੂੰ ਸੋਚ ਸੋਚ ਕੇ ਬੁਰਾ ਲੱਗੀ ਜਾਂਦਾ। ਵਿਹਲੇ ਬੈਠੇ ਰਹਿੰਦੇ ਨੇ, ਉਹਨਾਂ ਦਾ ਦਿਲ ਨਹੀਂ ਲੱਗਦਾ ਵੀ ਉਹ ਮੇਰੀਆਂ ਵੀਡੀਓ ਨਹੀਂ ਦੇਖ ਸਕਦੇ ਹੈਗੇ, ਮੈਨੂੰ ਤਾਂ ਬੁਰਾ ਲੱਗਦਾ।
ਫਿਰ ਤੁਸੀਂ ਤੁਸੀਂ ਐਂ ਕਰੋ ਜੀ ਜੀ ਹੁਣ ਮੈਨੂੰ ਵੀ ਦੇਖੋ ਫੀਲ ਹੁੰਦਾ ਹਨਾ ਵੀ ਤੁਹਾਨੂੰ ਦੁੱਖ ਆ ਲੋਕਾਂ ਦਾ ਵੀ ਨੈੱਟ ਨਹੀਂ ਚੱਲਦਾ, ਪਰ ਤੁਸੀਂ ਇੱਕ ਤੁਹਾਨੂੰ ਮੈਂ ਇੱਕ ਆਈਡੀਆ ਦਿੰਦਾ ਬਹੁਤ ਸੋਹਣਾ।
ਹਾਂਜੀ ਦੋ।
ਵੈਸੇ ਮੈਂ ਕਿਸੇ ਨੂੰ ਆਈਡੀਆ ਦਿੰਦਾ ਨਹੀਂ ਹੁੰਦਾ, ਮੈਂ ਪੈਸੇ ਲੈਂਦਾ ਹੁੰਦਾ।
ਅੱਛਾ ਜੀ।
ਵੀ ਜੇ ਤੁਸੀਂ ਹੁਣ ਲੋਕਾਂ ਦੇ ਘਰੇ ਵਾਈਫਾਈ ਲਵਾ ਦਿਓ ਆਪਦੇ ਖਰਚੇ 'ਤੇ, ਨਾਲੇ ਤੁਹਾਡੀਆਂ ਵੀਡੀਓ ਚੱਲ ਜਾਣਗੀਆਂ। ਪਹਿਲਾਂ ਸਾਡੇ ਘਰੋਂ ਤੋਂ ਸ਼ੁਰੂਆਤ ਕਰ ਦਿਓ।
ਦੇਖੋ ਸੁੱਖੀ ਜੀ, ਇੰਨੇ ਪੈਸੇ ਤਾਂ ਮੇਰੇ ਕੋਲ ਹੈ ਨਹੀਂ ਕਿ ਮੈਂ ਸਾਰੇ ਲੋਕਾਂ ਦੇ ਲਵਾ ਸਕਾਂ ਵਾਈਫਾਈ। ਮੈਂ ਤਾਂ ਬਸ ਉਹਨਾਂ ਲਈ ਦੁਆ ਕਰ ਸਕਦੀ ਹਾਂ ਵੀ ਛੇਤੀ ਛੇਤੀ ਉਹਨਾਂ ਦਾ ਨੈਟ ਚੱਲ ਜੇ ਤੇ ਉਹ ਸਾਡੀਆਂ ਵੀਡੀਓ ਦੇਖ ਸਕਣ, ਹੈਨਾ?
ਚਲੋ ਜੀ, ਦੁਆ ਦੀ ਤਾਂ ਰਹਿਣ ਹੀ ਦਿਓ ਤੁਸੀਂ, ਦੁਆ ਤਾਂ।
ਕਿਉਂ?
ਹਾਂ, ਚਲੋ ਬਹੁਤ ਬਹੁਤ ਧੰਨਵਾਦ ਤੁਹਾਡਾ ਵਿਊ ਦੇਣ ਲਈ।
ਹੂੰ।
ਜਿਉਂਦੇ ਵਸਦੇ ਰਹੋ।
ਬਾਕੀ ਫਿਕਰ ਨਾ ਕਰੋ ਬਈ, ਛੇਤੀ ਚੱਲ ਜੂਗਾ ਸਾਰਿਆਂ ਦਾ ਨੈਟ, ਟੈਨਸ਼ਨ ਨਹੀਂ ਲੈਣੀ, ਹੈਨਾ?
ਹਜੇ ਚੌਵੀ ਤਰੀਕ ਨੂੰ ਚੱਲੂਗਾ।
ਹਾਂ, ਚੌਵੀ ਤਰੀਕ ਤੋਂ ਬਾਅਦ ਚੱਲ ਜੂਗਾ, ਸੁਣਨ ਚ ਆ ਰਿਹਾ ਹਨਾ, ਮੈਂ ਪੜਿਆ ਸੀਗਾ ਕਿਤੇ। ਤੇ ਨਾ, ਪਹਿਲਾਂ ਵੀ ਪੜਿਆ ਸੀ ਮੈਂ।
ਪੜਿਆ ਨਹੀਂ, ਮੇਰੇ ਤੋਂ ਸੁਣਿਆ।
ਪਹਿਲਾਂ ਤੁਸੀਂ ਆਪ 'ਚ ਰਾਏ ਕਰ ਲਓ, ਮੈਂ ਫੇਰ ਗੱਲ ਕਰ।
ਹਾਂ, ਨਹੀਂ ਉਹ ਤਾਂ ਐਵੇਂ ਕਹੀ ਜਾਂਦੀ ਆ, ਉਹ ਤਾਂ ਨੰਬਰ ਬਣਾਉਣੇ ਹੁੰਦੇ ਆ।
ਐਵੇਂ ਕਹੀ ਜਾਂਦੀ ਹੈ। ਚਲੋ thank ਯੂ ਆਪ ਜੀ ਦਾ ਇੰਨੀ।
ਹਾਂ, ਟੈਨਸ਼ਨ ਨਾ ਲਓ, ਚੱਲ ਜੂਗਾ ਨੈਟ।
ਓਕੇ ਜੀ, ਜਿਉਂਦੇ ਵਸਦੇ ਰਹੋ।
ਹਾਂ, ਅਸੀਂ ਕੋਸ਼ਿਸ਼ ਕਰ ਰਹੇ ਹਾਂ। ਪ੍ਰੀਤ ਬਾਈ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ?
ਹੈਲੋ, ਕੀ ਹਾਲ ਚਾਲ ਜੀ? ਤੁਸੀਂ ਠੀਕ ਹੋ?
ਹਾਂ ਵਧੀਆ।
ਅਸੀਂ ਵੀ ਵਧੀਆ।
ਨੈਟ ਚੱਲ ਰਿਹਾ ਤੁਹਾਡਾ?
ਨਾ, ਨਹੀਂ ਚੱਲ ਰਿਹਾ।
ਨਾ, ਚੱਲ ਨਹੀਂ ਰਿਹਾ। ਜਦੋਂ ਮੈਂ ਪਹੁੰਚੀ ਮੈਨੂੰ ਉਹਦੀ ਮੈਸੇਜ ਆ ਗਿਆ ਕਹਿੰਦੇ।
ਕਿਵੇਂ ਲੱਗ ਰਿਹਾ ਫਿਰ? ਕਿਵੇਂ ਲੱਗ ਰਿਹਾ ਜੇ ਨੈਟ ਨਹੀਂ ਚੱਲ ਰਿਹਾ?
ਨੈਟ ਤੋਂ ਬਿਨਾਂ ਤਾਂ ਵੀ ਰੰਡੇ ਲੱਗੀ ਜਾਈਦਾ।
ਰੰਡੇ ਲੱਗੀ ਜਾਂਦੇ ਆ। ਮਾਸੀ ਤੈਨੂੰ ਕਿਵੇਂ ਲੱਗਦਾ?
ਨਾ, ਵਧੀਆ ਨਹੀਂ ਲੱਗਦਾ।
ਵਧੀਆ ਲੱਗਦਾ?
ਰੰਡੀ ਲੱਗੀ ਜਾਂਦੀ ਨੈਟ ਤੋਂ ਬਿਨਾਂ।
ਕੀ ਨਹੀਂ ਵਧੀਆ ਲੱਗ ਰਿਹਾ?
ਲੰਡੇ ਵੇਲੇ।
ਇਹ ਵੀ ਰੰਡੀ ਲੱਗੀ ਜਾਂਦੀ ਨੈਟ ਤੋਂ ਬਿਨਾਂ, ਮੈਂ ਵੀ ਰੰਡਾ ਆ ਨੈਟ ਤੋਂ ਬਿਨਾਂ।
ਆਏ ਕਿਉਂ ਕਹਿਣਾ? ਕਹਿੰਦਾ ਰੰਡੀ ਲੱਗੀ ਜਾਂਦੀ ਆ।
ਲੰਡੀ ਕੀ ਕੀ?
ਮਾੜਾ ਮੋਟਾ ਸੋਚ ਸਮਝ ਕੇ ਤਾਂ ਬੋਲ ਲਿਆ ਕਰੋ। ਚਲੋ ਠੀਕ ਹੈ ਬਾਈ, ਆਲ ਦਾ ਬੈਸਟ।
ਚਲੋ ਅਸੀਂ ਸ਼ੂਟ ਤੇ ਚੱਲੇ ਆ ਦੂਜੀ ਲੋਕੇਸ਼ਨ ਤੇ।
ਜਾਓ, ਇਹਨਾਂ ਦਾ ਸੀਨ ਹੈ ਬਾਈ, ਬਾਅਦ ਚ ਗੱਲ ਕਰਾਂਗੇ ਇਹਨਾਂ ਨਾਲ।
ਓਕੇ।
ਦਰਵਾਜ਼ਾ ਲਾ ਜਿਓ
ਹਾਂ ਹਾਂ, ਲਾ ਕੇ ਜਾ।
ਬਾਈ। ਨੈਟ ਨਹੀਂ ਚੱਲ ਰਿਹਾ, ਕਿਵੇਂ ਲੱਗ ਰਿਹਾ
ਹਾਂਜੀ, ਬਹੁਤ ਅੱਛਾ ਲੱਗ ਰਿਹਾ, ਬਹੁਤ ਅੱਛਾ ਜ਼ਿਆਦਾ ਲੱਗ ਰਿਹਾ।
ਹੈ? ਨਹੀਂ, ਜੇ ਨੈਟ ਨਹੀਂ ਚੱਲੇਗਾ ਤੁਹਾਡੀਆਂ ਰੀਲਾਂ ਕਿਵੇਂ ਚੱਲਣਗੀਆਂ? ਪਹਿਲਾਂ ਇਹ ਦੱਸੋ, ਅੱਛਾ ਲੱਗ ਰਿਹਾ?
ਮੈਨੂੰ ਰੀਲ ਕੋਈ ਆਉੜ ਹੀ ਨਹੀਂ ਰਹੀ, ਮੈਂ ਕਿਹਾ ਚੱਲ ਵਧੀਆ ਨਾ ਚੱਲਣ ਦੇ।
ਅੱਛਾ, ਫੇਰ ਵੀ ਕੀ ਕੀ ਨੁਕਸਾਨ ਹੋ ਰਿਹਾ ਜੇ ਨਹੀਂ ਚੱਲ ਰਿਹਾ?
ਹਾਂ,
ਤੁਹਾਨੂੰ ਕੋਈ ਪੈ ਰਿਹਾ ਫਰਕ ਕਿ ਨਹੀਂ ਪੈਂਦਾ?
ਵੈਸੇ ਕੋਈ ਖਾਸ ਵੀ ਨਹੀਂ ਪੈ ਰਿਹਾ ਫਰਕ।
ਪੈ ਹੀ ਨਹੀਂ ਰਿਹਾ।
ਹਾਂ,
ਹਾਂ, ਤੁਹਾਨੂੰ ਕੀ ਫਰਕ ਪੈਣਾ?
ਕੋਈ ਫਾਇਦਾ ਨਹੀਂ ਨੈਟ ਨੁੱਟ ਦਾ।
ਇਹ ਗੱਲ ਤੁਸੀਂ ਕਹਿ ਰਹੇ ਹੋ?
ਹਾਂ, ਮੈਂ
ਅੱਛਾ, ਕਿਉਂ ਨਹੀਂ ਫਾਇਦਾ ਹੈਗਾ?
ਕਿਉਂ ਨਹੀਂ ਫਾਇਦਾ ਹੈਗਾ ਨੈੱਟ ਚਲਾਏ ਦਾ?
ਹਾਂ। ਹੂੰ।
ਇਹਦੇ ਨਾਲ ਬੱਚੇ ਵਿਗੜਦੇ ਨੇ।
ਹੂੰ।
ਠੀਕ ਆ, ਤੇ ਹੋਰ ਚੈਟੋ ਚੈਟੀ ਹੋ ਜਾਂਦੇ ਨੇ।
ਚੈਟੋ ਚੈਟੀ।
ਹਾਂ, ਤੇ ਮਿਹਨਤ ਨਹੀਂ ਕਰਦੇ ਜਵਾਕ।
ਅੱਛਾ।
ਤਾਂ ਕਰਕੇ।
ਠੀਕ ਹੈ ਜੀ। ਸੋ ਇਹ ਵਿਚਾਰ ਨੇ Sukhi khyal ਜੀ ਦੇ ਨੈਟ ਨਾ ਚੱਲਣ ਬਾਰੇ।
ਹਾਂਜੀ। ਹਾਂਜੀ।
Thank you ਜੀ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
ਹਾਂਜੀ, ਚੱਲਣਾ ਨਹੀਂ ਚਾਹੀਦਾ। ਮੈਨੂੰ ਵੀ ਆਪ ਜੀ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਿਆ।
ਅੱਛਾ ਜੀ, ਹੋਰ ਕੋਈ ਗੱਲ?
ਹੋਰ।
ਅਹ ਚਰਨੋ ਜੀ, ਤੁਹਾਨੂੰ ਕਿਵੇਂ ਲੱਗ ਰਿਹਾ ਵੀ ਨੈਟ ਨਹੀਂ ਚੱਲ ਰਿਹਾ?
ਬਹੁਤ ਗੰਦਾ ਲੱਗ ਰਿਹਾ, ਬਸ ਟਾਈਮ ਪਾਸ ਹੀ ਨਹੀਂ ਹੁੰਦਾ, ਨੈਟ ਨਹੀਂ ਚੱਲਦਾ। ਅੱਜ ਵੀ ਇੱਥੇ ਥੋੜਾ ਥੋੜਾ ਚੱਲਦਾ, ਵਧੀਆ ਲੱਗਿਆ। ਸਾਨੂੰ ਤਾਂ ਨਾ ਚਾਰ ਪੰਜ ਕਿਲੋਮੀਟਰ ਦੂਰ ਜਾਣਾ ਪੈਂਦਾ, ਫਿਰ ਕਿਤੇ ਜਾ ਕੇ ਚੱਲਦਾ। ਉੱਥੇ ਘੰਟਾ ਬੈਠ ਕੇ ਚਲਾ ਕੇ ਆਉਣੇ ਆ, ਫਿਰ ਟਾਈਮ ਪਾਸ ਤਾਂ ਕਰਨਾ ਹੀ ਹੈ।
ਆਹ ਦੇਖ ਲਓ ਕੀ ਬਿਪਤਾ ਦੇ ਮਾਰੇ ਹੋਏ ਨੇ। ਪਹਿਲਾਂ ਚਾਰ ਪੰਜ ਕਿਲੋਮੀਟਰ ਉੱਧਰ ਜਾਂਦੇ ਨੇ, ਫਿਰ ਨੈਟ ਚਲਾ ਕੇ ਆਉਂਦੇ ਨੇ, ਫਿਰ ਵਾਪਸ ਆਉਂਦੇ ਨੇ। ਹੈਂ?
ਫਿਰ ਟਾਈਮ ਪਾਸ ਹੋ ਜਾਂਦਾ।
ਮੈਨੂੰ ਤਾਂ ਆਪ ਚੰਗਾ ਨਹੀਂ ਲੱਗ ਰਿਹਾ ਜੀ, ਨਹੀਂ ਚੱਲ ਰਿਹਾ।
ਤੁਹਾਡੇ ਤਾਂ ਚੱਲਦਾ ਹੋਊਗਾ।
ਮੇਰਾ ਤਾਂ ਚੱਲਦਾ, ਲੋਕਾਂ ਦਾ ਬੁਰਾ ਲੱਗ ਰਿਹਾ ਵੀ ਲੋਕਾਂ ਦਾ ਨਹੀਂ ਚੱਲ ਰਿਹਾ ਵਿਚਾਰਿਆਂ ਦਾ।
ਅੱਛਾ, ਸਹੀ ਗੱਲ ਆ।
ਹਾਂ, ਮੈਨੂੰ ਸੁੱਖੀ ਕੀ ਹੋ ਗਿਆ ਐ ਬੈਠਿਆ? ਘਰ ਠੀਕ ਆ? ਦਾਦੀ ਠੀਕ ਆ ਤੇਰੀ?
ਦਾਦੀ ਗੁਜ਼ਰ ਗਏ ਯਾਰ।
ਦਾਦੀ ਹਾਲੇ ਥੋੜੇ ਦਿਨ ਪਹਿਲਾਂ ਤਾਂ ਕਹਿੰਦਾ ਸੀ ਠੀਕ ਆ ਮੇਰੀ ਦਾਦੀ।
ਉਹ ਨੈੱਟ ਜਾਨੀ ਬੰਦ ਹੋ ਗਿਆ ਸੀ।
ਫਿਰ ਤੇਰੀ ਦਾਦੀ ਨੈਟ ਨਾਲ ਚੱਲਦੀ ਸੀ।